ਨੌਜਵਾਨ ਪੀੜ੍ਹੀ ਹੈ ਜਿਹੜੀ ਸੜਕਾਂ 'ਤੇ ਰੁਲ ਰਹੀ ਹੈ ਨੌਕਰੀ ਦੇ ਪਿੱਛੇ। ਕਹਿੰਦੇ ਕੁਝ ਕੁ ਪੱਕੇ ਹੋਣ ਲਈ ਅਧਿਆਪਕ ਸੜਕਾਂ 'ਤੇ ਰੁਲ ਰਹੇ ਆ, ਉਹਨਾਂ ਨੂੰ ਦੇਣ ਲਈ ਪੈਸੇ ਹੈ ਨਹੀਂ, ਪਰ ਮਹਿੰਗੀ ਗੱਡੀ ਲੈਣ ਲਈ ਕਹਿੰਦੇ ਇਹਨਾਂ ਕੋਲੇ ਪੈਸੇ ਹੈਗੇ ਆ। ਤੇ ਆਹ ਕੱਲ੍ਹ ਪਰਸੋਂ ਆਪਾਂ ਦੇਖਿਆ ਭਾਈ ਮਾਸਟਰਾਂ ਦੇ ਇਹਨਾਂ ਨੇ ਕੁੱਟ-ਕੁੱਟ ਕੇ ਤੇ
ਉਹ ਤੇ ਦੇਖੋ, ਇੱਕ ਅੱਜ ਅੰਗਰੇਜ਼ੀ ਅਖਬਾਰ ਦੇ ਵਿੱਚ ਮੈਂ ਖਬਰ ਪੜ੍ਹੀ ਆ ਕਿ ਜਿਵੇਂ ਅਮਰੀਕਾ ਦੇ ਵਿੱਚ ਹੋਇਆ ਸੀਗਾ ਇੱਕ ਅਫਰੀਕਨ ਦੇ ਨਾਲ, ਤੇ ਉਸ ਤੋਂ ਬਾਅਦ ਇੱਕ ਬਹੁਤ ਤਗੜੀ ਮੂਵਮੈਂਟ ਚੱਲੀ ਸੀਗੀ ਕਿ ਠੀਕ ਪੁਲਿਸ ਕਰਮਚਾਰੀ ਆ ਕਿ ਅਧਿਕਾਰੀ ਆ, ਉਹਨੇ ਧੌਣ ਤੇ ਗੋਡਾ ਰੱਖ ਰੱਖਿਆ ETT ਅਧਿਆਪਕ ਦੇ।
ਹੂੰ ਜੀ ਬਿਲਕੁਲ, ਗੋਡਾ ਰੱਖਿਆ ਹੋਇਆ। ਉਹ ਫੋਟੋਆਂ ਵੀ ਸੇਮ ਲੋਕਾਂ ਨੇ ਪਾਈਆਂ ਹੋਈਆਂ, ਉਹ ਜਿਹੜੀ ਤੁਸੀਂ ਅਫਰੀਕਾ ਵਾਲੀ ਗੱਲ ਕਰ ਰਹੇ ਹੋ ਉਹ ਵੀ।
ਉਹ ਉਸ ਚੀਜ਼ ਨੂੰ, ਹਾਂਜੀ ਹਾਂਜੀ, ਉਹ ਅਫਰੀਕਨ ਮੂਲ ਦਾ ਸੀਗਾ ਉਹ ਵਿਅਕਤੀ ਜਿਹਦੀ ਧੌਣ ਤੇ ਇੱਦਾਂ ਗੋਡਾ ਰੱਖਿਆ ਗਿਆ।
ਜੀ। ਹੂੰ
ਫਿਰ ਉਸ ਤੋਂ ਬਾਅਦ ਅਮਰੀਕਾ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਨਾ, ਬਹੁਤ ਵੱਡੀ ਇੱਕ ਮੂਵਮੈਂਟ ਖੜੀ ਹੋ ਗਈ ਸੀ।
ਬਿਲਕੁਲ ਬਿਲਕੁਲ।
ਪਰ ਇੱਥੇ ਹੁਣ ਜੇ ਦੇਖੀਏ ਤਾਂ ਟੀਚਰ ਨਾਲ ਅਜਿਹਾ ਹੋ ਰਿਹਾ, ਕਿਸੇ ਨਾਲ ਵੀ ਕਰਨਾ ਮਾੜਾ ਹੈ, ਅਣਮਨੁੱਖੀ ਵਤੀਰਾ ਹੈ, ਪਰੰਤੂ ਤੁਸੀਂ ਦੇਖੋ ਕਿ ਟੀਚਰ ਦੇ ਨਾਲ ਹੋ ਰਿਹਾ ਸਭ ਕੁਝ।
ਹੂੰ ਜੀ। ਹੂੰ
ਤੇ ਇੱਕ ਅੱਗੇ SHO ਦੀ ਵੀਡੀਓ ਮੈਂ ਦੇਖੀ ਐਤਵਾਰ ਕਿ ਉਹ ਕਿਸ ਤਰ੍ਹਾਂ ਮਤਲਬ ਕਿ ਪਿਆ ਗਲ ਟੀਚਰ ਦੇ, ਹਾਂਜੀ ਹਾਂਜੀ, ਉਹੀ ਮਤਲਬ ਕਿ ਐਸਾ ਯਾਰ ਵਤੀਰਾ, ਮੈਨੂੰ ਤੇ ਹੈਰਾਨਗੀ ਹੁੰਦੀ ਹੈ ਕਿ ਇੱਕ ਮਾਸਟਰ ਦੇ ਲੜਕੇ ਦੇ ਰਾਜ ਦੇ ਵਿੱਚ ਅਜਿਹਾ ਹੋ ਰਿਹਾ ਜੀ, ਜਿਨ੍ਹਾਂ ਨੇ ਅਧਿਆਪਕਾਂ ਬਾਰੇ ਬਹੁਤ ਗੱਲਾਂ ਕੀਤੀਆਂ, ਜਿਨ੍ਹਾਂ ਨੇ ਕਿਹਾ ਕਿ ਇਹ ਕਰ ਦਿਆਂਗੇ ਜੀ, ਪੱਕੇ ਕਰਕੇ ਦਿਆਂਗੇ, ਕੱਚਾ ਕੋਈ ਰਹਿਣ ਨਹੀਂ ਦੇਣਾ, ਉਹਨਾਂ ਦੇ ਰਾਜ ਦੇ ਵਿੱਚ ਇਹ ਸਭ ਕੁਝ ਜਿਹੜਾ ਹੋ ਰਿਹਾ ਬਹੁਤ ਮੰਦਭਾਗਾ ਜੀ।
ਬਹੁਤ ਬੁਰੀ ਤਰੀਕੇ ਨਾਲ ਧੱਕੇ ਮਾਰਨਾ। ਹੂੰ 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 ਉਦੋਂ ਕੀਤੀਆਂ ਤੇ ਅੱਜ ਵੀ ਈਵਨ ਹੁਣ Sikhya Kranti, Sikhya Kranti ਹੋ ਰਹੀ ਹੈ ਤੇ ਪਤਾ ਨਹੀਂ ਅਧਿਆਪਕਾਂ ਤੋਂ ਬਿਨਾਂ ਕਿਹੜੀ Sikhya Kranti ਆਏਗੀ।
ਹਾਂ, ਸਿੱਖਿਆ ਕ੍ਰਾਂਤੀ ਦੇਖੋ, ਸਿੱਖਿਆ ਕ੍ਰਾਂਤੀ ਤੇ ਬਸ ਸਿੱਖਿਆ ਕ੍ਰਾਂਤੀ ਦੀ ਵੀ ਸੁਣ ਲਓ।
ਹੂੰ
ਹੁਣ ਲੁਧਿਆਣੇ ਦੇ ਵਿੱਚ ਆਰਡਰ ਕਰ ਦਿੱਤਾ ਇਹਨਾਂ ਨੇ, ਲੁਧਿਆਣੇ 'ਚ ਆਰਡਰ ਕਰ ਦਿੱਤਾ ਕਿ ਕਿਸੇ ਵੀ ਅਧੂਰੇ ਪ੍ਰੋਜੈਕਟ ਦਾ ਉਦਘਾਟਨ ਨਹੀਂ ਹੋਏਗਾ।
ਜੀ।
ਇਹਦਾ ਮਤਲਬ ਹੈ ਕਿ ਅੱਗੇ ਹੋਏ।
ਹੂੰ
ਲੁਧਿਆਣੇ ਦੇ ਵਿੱਚ ਮੈਂ ਅੱਗੇ ਵੀ ਗੱਲ ਕੀਤੀ ਸੀ ਕਿ ਜਿਹੜਾ ਮਰਨ ਵਾਲਾ ਗੋਗੀ, ਜਿਹਦੇ ਕਰਕੇ ਚੋਣ ਹੋ ਰਹੀ ਆ, ਜੋ ਉਦਘਾਟਨ ਉਹਨੇ ਕੀਤਾ ਉਹਨੂੰ ਰੀਨਿਊ ਕਰਤਾ ਜਾ ਕੇ ਆਪਣੇ ਜਿਹੜੇ ਹੈਗੇ ਨੇ ਅਰੋੜਾ ਸਾਹਿਬ, ਜਿਹੜੇ ਕਿ ਹੁਣ ਉਮੀਦਵਾਰ ਨੇ ਉਹਦੀ ਮੌਤ ਤੋਂ ਬਾਅਦ।
ਜੀ। ਹੂੰ ਹੂੰ ਜੀ। ਹੂੰ ਸੰਜੀਵ ਅਰੋੜਾ ਸਾਹਿਬ। ਜੀ। ਹੂੰ ਜੀ।
ਕਮਾਲ ਹੋ ਗਈ ਹੈ ਦੱਸੋ। ਤੇ ਅਖਬਾਰਾਂ 'ਚ ਛਪਦਾ ਪਿਆ ਕਿ ਉੱਦਾਂ ਹੀ ਮਤਲਬ ਕਿ ਟਾਇਲਟ ਪੂਰੇ ਨਹੀਂ ਹੋਏ ਤੇ ਉਦਘਾਟਨ ਸਮਾਰੋਹ ਜਿਹੜਾ ਪੂਰਾ ਹੋ ਗਿਆ।
ਹੂੰ
ਇੱਕ ਸਕੂਲ 'ਚ ਤੇ ਮੈਂ ਵੀਡੀਓ ਦੇਖਿਆ, 4 ਉਦਘਾਟਨੀ ਪੱਥਰ ਲਾਈ ਬੈਠੇ ਆ।
ਕਿਆ ਬਾਤ।
ਵੀ ਬੰਦਾ ਪੁੱਛੇ ਉੱਥੇ ਨਾਸਾ ਦੀ ਕੋਈ ਬ੍ਰਾਂਚ ਖੁੱਲ ਰਹੀ ਆ, ਵੀ ਬੜੀ ਤਕੜੀ ਕੋਈ ਲੈਬ ਖੁੱਲੀ ਆ ਉੱਥੇ, ਵੀ ਚਾਰ ਚਾਰ ਉਦਘਾਟਨੀ ਪੱਥਰ।
ਹੂੰ ਜੀ।
ਲੁਧਿਆਣੇ 'ਚ ਕੀ ਹੋਇਆ, ਉੱਪਰ ਗਿੱਲ ਰੋਡ ਹੈ ਨਾ ਜਿਹੜੀ, ਉਹਦੇ ਤੋਂ ਮਸਾਂ 10-15 ਫੁੱਟ ਦੂਰ ਇਹਨਾਂ ਨੇ ਇੱਕ ਉੱਥੇ ਉਦਘਾਟਨੀ ਪੱਥਰ ਕੱਢਿਆ।
ਹੂੰ ਜੀ।
ਉਹਦੇ ਵਿੱਚ ਅਰੋੜਾ ਸਾਹਿਬ ਦੇ ਨਾਮ ਦੀ ਇੱਕ ਬੜੀ ਲਿਸ਼ਕਮੀ ਤੇ ਪੁਸ਼ਕਮੀ ਲਾਈ ਗਈ ਸਟੀਲ ਦੀ ਪਲੇਟ।
ਜੀ।
ਜਦੋਂ ਜੀ ਉਦਘਾਟਨ ਵਗੈਰਾ ਹੋ ਗਿਆ ਸਾਰਾ ਕੁਝ, ਤੇ ਪ੍ਰਸ਼ਾਸਨ ਜਿਹੜਾ ਉਹ ਉਸ ਪਲੇਟ ਨੂੰ ਕੱਢ ਕੇ ਲੈ ਗਿਆ ਆਪ ਹੀ।
ਹੂੰ
ਸਟੀਲ ਦੀ ਸੀ, ਬੜੀ ਸੋਹਣੀ ਸੀ।
ਫੋਟੋਆਂ ਫੋਟੋਆਂ ਖਿੱਚੀਆਂ ਗਈਆਂ ਤੇ ਉਹਦੇ ਬਾਅਦ ਕੱਢ ਕੇ।
ਹਾਂਜੀ, ਉਹਦਾ ਕਾਰਨ ਜਿਹੜਾ ਸੀਗਾ ਤੇ ਉਹ ਮਤਲਬ ਕਿ ਇਹ ਨਿਕਲਿਆ ਕਿ ਪ੍ਰਸ਼ਾਸਨ ਨੂੰ ਚੋਰਾਂ ਤੇ ਇੰਨਾ ਗਜ਼ਬ ਦਾ ਭਰੋਸਾ ਹੈ ਕਿ ਇਹਨਾਂ ਨੇ ਸਟੀਲ ਦੀ ਪਲੇਟ ਵਿੱਚੋਂ ਕੱਢ ਕੇ ਲੈ ਜਾਣੀ ਆ।
ਹੂੰ। ਜੀ।
ਉਹ ਆਪ ਹੀ ਕਹਿੰਦੇ ਕਿ ਅਸੀਂ ਇਸ ਤੋਂ ਪਹਿਲਾਂ ਕਿ ਚੋਰ ਇਹਨੂੰ ਥੁੱਕ ਲਾ ਜਾਣ, ਮੁੱਠ ਲਾ ਜਾਣ, ਅਸੀਂ ਆਪ ਹੀ ਕੱਢ ਲੈਂਦੇ ਆ।
ਹੂੰ। ਜੀ। ਹੂੰ।
ਮਤਲਬ ਕਿ ਇਹੋ ਜਿਹੀ ਤੇ ਸਾਡੀ ਕ੍ਰਾਂਤੀ ਦੀ ਹਾਲਤ ਹੋਈ ਪਈ ਆ। ਤੇ ਗੱਲ ਇਹ ਆ ਕਿ ਇਹ ਕਹਿੰਦੇ ਆ ਕਿ ਜੀ ਸਿੱਖਿਆ ਕ੍ਰਾਂਤੀ ਤੋਂ ਜਨਤਾ ਮੱਚੀ ਪਈ ਆ, ਕੁਛ ਵਿਰੋਧੀ ਧਿਰ ਮੱਚੀ ਪਈ ਆ।
ਜੀ। ਹੂੰ।
ਉਹ ਕਹਿੰਦੇ ਵੀ ਭਾਈ ਇਹ ਤੁਹਾਡੀ ਜਿਹੜੀ ਸਿੱਖਿਆ ਕ੍ਰਾਂਤੀ ਹੈ ਜਿਹੜੀ, ਇਹ ਬਸ ਇਹ ਜੱਚੀ ਪਈ ਆ, ਇਹਦੇ ਵਿੱਚ ਹੋਰ ਕੁਛ ਨਹੀਂ ਹੈਗਾ।
ਜੀ। ਜੀ। ਜੱਚੀ ਪਈ ਹੈ।
ਸੋ ਬਹੁਤ ਅਜੀਬ ਜਿਹੀਆਂ ਖਬਰਾਂ ਆ ਰਹੀਆਂ ਨੇ।
ਇਹ ਲੁਧਿਆਣੇ ਤੋਂ ਨਹੀਂ, ਹੋਰ ਵੀ ਕਈ ਥਾਵਾਂ ਤੋਂ ਲੋਕ ਖੁਦ ਵਿਚਾਰੇ ਪਿੰਡਾਂ ਵਾਲੇ ਵੀਡੀਓ ਬਣਾ ਰਹੇ ਵੀ ਸਾਡੇ ਕਮਰੇ ਬਣੇ ਨੂੰ 5-5 ਸਾਲ ਹੋ ਗਏ, ਜਿਨ੍ਹਾਂ ਦੇ ਉਦਘਾਟਨ ਕਰਦੇ ਫਿਰਦੇ ਆ।
ਸਹੀ ਗੱਲ ਹੈ ਜੀ।
ਅਮਰੂਕ ਸਿੰਘ ਜੀ ਵੀ ਦੱਸ ਰਹੇ ਨੇ ਕਿ ਖੁੱਡੀਆਂ ਸਾਹਿਬ ਵੀ ਕਹਿੰਦੇ ਸਾਡੇ ਕਰਕੇ ਗਏ ਨੇ ਉਦਘਾਟਨ 5 ਸਾਲ ਪਹਿਲਾਂ ਦੇ ਬਣੇ ਕਮਰਿਆਂ ਦਾ। ਤੇ ਆਪਾਂ ਤਾਂ ਦੇਖਿਆ ਭਾਈ ਛੋਟੀਆਂ ਛੋਟੀਆਂ ਚੀਜ਼ਾਂ ਬਣੀਆਂ, ਮਾੜੀ ਮੋਟੀ ਰਿਪੇਅਰ ਹੋਈ, ਉੱਥੇ ਵੀ ਉਦਘਾਟਨ ਹੋਵੇ। ਕਮਰੇ ਤਾਂ ਤੁਸੀਂ ਕਰਮ ਵਾਲੇ ਹੋ ਜਿਹੜੇ 5 ਸਾਲਾਂ ਦੇ ਬਣੇ ਹੋਏ ਨੇ ਤੁਹਾਡੇ।
ਆਹ ਦੇਖੋ ਕੀ ਅੱਗੋਂ ਕਰਦੇ ਆ ਕੀ ਨਹੀਂ ਕਰਦੇ, ਸਮਝ ਨਹੀਂ ਆ ਰਹੀ ਕਿ ਬਈ ਜਿਸ ਦੌਰ ਦੇ ਵਿੱਚ ਅਧਿਆਪਕਾਂ ਨੂੰ ਕੁੱਟਣਾ ਪੈ ਰਿਹਾ ਹੋਵੇ ਤੁਹਾਨੂੰ, ਤੁਸੀਂ ਕੁੱਟ ਰਹੇ ਹੋ, ਤਾਂ ਉੱਥੇ ਸਿੱਖਿਆ ਕ੍ਰਾਂਤੀ ਜਿਹਾ ਸ਼ਬਦ ਇਸਤੇਮਾਲ ਜਿਹੜਾ ਕੀਤਾ ਜਾਣਾ, ਉਸ ਨੂੰ ਕਿਵੇਂ ਜਸਟੀਫਾਈਬਲ ਬਣਾਓਗੇ, ਸਮਝ ਤੋਂ ਪਰੇ ਹੈ ਜੀ।
ਜੀ। ਬਿਲਕੁਲ ਬਿਲਕੁਲ ਬਿਲਕੁਲ, ਇੱਕ ਦੂਜੇ ਦੇ ਵਿਰੋਧੀ ਨੇ ਸ਼ਬਦ ਇਸ ਟਾਈਮ ਜੇ ਆਪਾਂ ਵੇਖਿਆ ਜਾਵੇ ਇਹਨਾਂ ਨੂੰ।
ਆਹ ਬਿਲਕੁਲ ਜੀ।
ਜੀ ਮਿੰਟੂ ਜੀ, ਖੈਰ ਚਲੋ ਮੈਂ ਨਾਲ ਨਾਲ ਅਗਲੀਆਂ ਖਬਰਾਂ ਵੱਲ ਚੱਲਦਾ ਤੇ ਨਾਲ ਨਾਲ ਤੁਹਾਡਾ ਸਾਰਿਆਂ ਦਾ ਫੇਰ ਤੋਂ ਸਵਾਗਤ ਹੈ ਜੀ, ਬਹੁਤ ਬਹੁਤ ਸ਼ੁਕਰੀਆ ਨਾਲ ਜੁੜਨ ਲਈ।